ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ ਬਹੁਤ ਸਾਰੇ ਫਰਾਜ਼ੀ ਭਾਵ ਵਾਕ, ਜਿਨ੍ਹਾਂ ਦੀ ਵਰਤੋਂ ਤੁਸੀਂ ਜਦੋਂ ਤੁਹਾਡਾ ਏਅਰ ਕੰਡੀਸ਼ਨਰ ਯਾਨੀ ਕਿ Aria condizionata ਖਰਾਬ ਹੋ ਜਾਵੇ ਤਾਂ ਤੁਸੀਂ ਇਹਨਾਂ ਵਾਕਾਂ ਦੀ ਵਰਤੋਂ ਕਰਕੇ ਆਪਣੇ ਟੈਕਨੀਕੋ ਨੂੰ ਫੋਨ ਕਰ ਸਕਦੇ ਹੋ, ਅਪਾਇੰਟਮੈਂਟ ਲੈ ਸਕਦੇ ਹੋ ਤੇ ਉਸ ਨੂੰ ਆਪਣੀ ਗੱਲਬਾਤ ਸਮਝਾ ਸਕਦੇ ਹੋ। ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਜੇ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ, ਕਿਉਂਕਿ ਮੈਂ ਇਹੋ ਜਿਹੀਆਂ ਵੀਡੀਓਜ਼ ਪੋਸਟ ਕਰਦੀ ਰਹਿੰਦੀ ਹਾਂ। ਤੇ ਆਜੋ ਜੀ, ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਦੇਖ ਲੈਂਦੇ ਹਾਂ ਜੀ ਉਹ ਵਾਲੇ ਫਰਾਜ਼ੀ ਜਿਨ੍ਹਾਂ ਦੇ ਥਰੂ ਅਸੀਂ ਆਪਣੀ ਅਪਾਇੰਟਮੈਂਟ ਫਿਕਸ ਕਰ ਸਕਦੇ ਹਾਂ। ਫੋਨ ਉੱਤੇ ਅਪਾਇੰਟਮੈਂਟ ਲੈਣ ਦੇ ਵਾਸਤੇ ਤੁਸੀਂ ਜਿਹੜਾ ਫਰੇਜ਼ ਸਭ ਤੋਂ ਪਹਿਲਾਂ ਯੂਜ਼ ਕਰ ਸਕਦੇ ਹੋ ਉਹ ਹੈਗਾ ਏ pronto, pronto, ਤੇ ਤੁਹਾਨੂੰ ਸਾਹਮਣੇ ਤੋਂ ਵੀ ਜਵਾਬ ਮਿਲ ਸਕਦਾ ਏ pronto, mi dica। ਤਾਂ ਤੁਸੀਂ ਫਿਰ ਅਗਲੇ ਨੂੰ salutarsi ਕਰੋਗੇ, ਤੁਸੀਂ ਕਹਿ ਸਕਦੇ ਹੋ salve, buongiorno, ਤੇ ਫਿਰ ਤੁਸੀਂ ਆਪਣੀ identità ਦੱਸੋਗੇ, mi sono Kaur ਜਾਂ mi chiamo Kaur। ਉਸ ਤੋਂ ਬਾਅਦ ਫਿਰ ਤੁਸੀਂ ਆਪਣੀ ਪ੍ਰੋਬਲਮ ਬਾਰੇ ਦੱਸਣਾ ਸ਼ੁਰੂ ਕਰੋਗੇ ਜਾਂ ਜੋ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਹੋ ਉਹ ਸ਼ੁਰੂ ਕਰੋਗੇ। ਜੇ ਤੁਸੀਂ ਅਪਾਇੰਟਮੈਂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕਹਿ ਸਕਦੇ ਹੋ mi serve un appuntamento per la aria condizionata, ਜਾਂ ਫਿਰ ਤੁਸੀਂ ਕਹਿ ਸਕਦੇ ਹੋ vorrei fissare un appuntamento per la aria condizionata। ਜੇ ਤੁਸੀਂ ਅਗਲੇ ਨੂੰ ਪੁੱਛਣਾ ਚਾਹੁੰਦੇ ਹੋ ਕਿ ਕਿਹੜੇ ਦਿਨ ਅਵੇਲੇਬਲ ਹੈ ਤਾਂ ਤੁਸੀਂ ਪੁੱਛ ਸਕਦੇ ਹੋ quando è disponibile, quando è disponibile। ਇਸ ਦੌਰਾਨ ਤੁਹਾਨੂੰ ਸਾਹਮਣੇ ਤੋਂ ਜਿਹੜੇ ਫਰਾਜ਼ੀ ਸੁਣਨ ਨੂੰ ਮਿਲ ਸਕਦੇ ਆ ਉਹ ਹੋ ਸਕਦੇ ਆ, ਅਗਲਾ ਤੁਹਾਨੂੰ ਕਹਿ ਸਕਦਾ ਆ certo, ਬਿਲਕੁਲ, ਕਿ ਬਿਲਕੁਲ ਅਪਾਇੰਟਮੈਂਟ ਮਿਲ ਸਕਦੀ ਆ। ਫਿਰ ਨੈਕਸਟ ਤੁਹਾਨੂੰ ਅਗਲਾ ਕਹਿ ਸਕਦਾ ਆ mi dai un secondo, ਮੈਨੂੰ ਥੋੜਾ ਸਮਾਂ ਦਿਓ ਜਾਂ ਮੈਨੂੰ ਕੁਝ ਕੁ ਸੈਕਿੰਡ ਦਾ ਸਮਾਂ ਦਿਓ, ਜਾਂ ਤੁਹਾਨੂੰ ਕਹਿ ਸਕਦਾ ਆ un attimo, un attimo, ti dico subito, ਮੈਂ ਤੁਹਾਨੂੰ ਹੁਣੀ ਦੱਸਦਾ ਹਾਂ। Controllo, ਮੈਂ ਦੇਖ ਲਵਾਂ ਜਾਂ ਮੈਂ ਕੰਟਰੋਲ ਕਰ ਲਵਾਂ ਕਿ ਕਿਹੜਾ ਦਿਨ ਅਵੇਲੇਬਲ ਹੈ। Che giorno è disponibile, che giorno è disponibile, ਜਾਂ ਕਹਿ ਸਕਦਾ ਹੈ a che giorno posso venire, a che giorno posso venire। ਕਹਿਣ ਦਾ ਭਾਵ ਕਿ ਮੈਨੂੰ ਚੈੱਕ ਕਰ ਲੈਣ ਦਿਓ ਜਾਂ ਮੈਂ ਕੰਟਰੋਲ ਕਰ ਲਵਾਂ ਕਿ ਕਿਹੜਾ ਦਿਨ ਅਵੇਲੇਬਲ ਹੈ ਜਾਂ ਮੈਂ ਕਿਹੜੇ ਦਿਨ ਆ ਸਕਦਾ ਹਾਂ।
ਇਸ ਦੌਰਾਨ ਤੁਸੀਂ ਜਿਹੜੇ ਫਰਾਜ਼ੀ ਯੂਜ਼ ਕਰ ਸਕਦੇ ਹੋ ਉਹ ਹੋ ਸਕਦੇ ਆ certo, nessun problema, ਵੀ ਬਿਲਕੁਲ ਤੁਸੀਂ ਕੰਟਰੋਲ ਕਰ ਲਓ, ਮੈਨੂੰ ਕੋਈ ਪ੍ਰੋਬਲਮ ਨਹੀਂ ਆ। ਫਿਰ ਤੁਸੀਂ ਨੈਕਸਟ, ਜੇ ਤੁਹਾਨੂੰ ਜ਼ਿਆਦਾ ਹੀ ਜ਼ਰੂਰੀ ਆ, ਐਮਰਜੈਂਸੀ ਆ, ਕਿ ਤੁਸੀਂ ਅਗਲੇ ਨੂੰ ਕਹਿਣਾ ਚਾਹੁੰਦੇ ਹੋ ਕਿ ਕੱਲ੍ਹ ਨੂੰ ਜੇ ਹੋ ਸਕੇ ਤਾਂ ਕੱਲ੍ਹ ਨੂੰ ਆ ਜਾਓ, ਤਾਂ ਤੁਸੀਂ ਫਿਰ ਆਹ ਵਾਲਾ ਫਰਾਜ਼ੇ ਯੂਜ਼ ਕਰ ਸਕਦੇ ਹੋ, mi fa piacere se puoi o se può venire domani, ਕਿ ਮੈਨੂੰ ਵਧੀਆ ਲੱਗੇਗਾ ਜਾਂ ਮੇਰੇ ਲਈ ਇਹ ਚੰਗਾ ਹੋਵੇਗਾ ਜੇਕਰ ਤੁਸੀਂ ਕੱਲ੍ਹ ਨੂੰ ਆ ਸਕਦੇ ਹੋ। ਜੇ ਅਗਲਾ ਆ ਸਕਦਾ ਹੋਇਆ ਤਾਂ ਤੁਹਾਨੂੰ ਸਾਹਮਣੇ ਜਵਾਬ ਮਿਲ ਸਕਦਾ ਹੈ sì, posso venire domani, domani pomeriggio, ਮੈਂ ਦੁਪਹਿਰ ਨੂੰ ਕੱਲ੍ਹ ਨੂੰ ਆ ਸਕਦਾ ਹਾਂ। ਤਾਂ ਤੁਸੀਂ ਪੁੱਛ ਸਕਦੇ ਹੋ a che ora, a che ora ਮਤਲਬ ਕਿੰਨੇ ਟਾਈਮ ਤੇ ਆਉਂਗੇ ਤੁਸੀਂ। ਫਿਰ ਅਗਲਾ ਤੁਹਾਨੂੰ ਪੁੱਛ ਸਕਦਾ ਹੈ ਕਿ ਤੁਸੀਂ ਕਿਹੜਾ ਟਾਈਮ ਪ੍ਰੈਫਰ ਕਰਦੇ ਹੋ, ਤਾਂ ਅਗਲਾ ਤੁਹਾਨੂੰ ਕਹਿ ਸਕਦਾ ਹੈ a che ora tu preferisci ਜਾਂ lei preferisce। ਦੋ ਤਰੀਕਿਆਂ ਨਾਲ ਤੁਹਾਨੂੰ ਅਗਲਾ ਜਵਾਬ ਦੇ ਸਕਦਾ ਹੈ। ਜਾਂ ਫਿਰ ਅਗਲਾ ਇਸ ਤਰੀਕੇ ਨਾਲ ਵੀ ਕਹਿ ਸਕਦਾ ਹੈ alle due di pomeriggio va bene, ਕਿ ਦੋ ਵਜੇ ਦੁਪਹਿਰ ਦੇ ਠੀਕ ਹੈ। ਫਿਰ ਤੁਸੀਂ ਜੇ ਤੁਸੀਂ ਕੰਫਰਟੇਬਲ ਹੋ ਉਸ ਟਾਈਮ ਨਾਲ, ਤੁਸੀਂ ਕਹਿ ਸਕਦੇ ਹੋ sì, perfetto, perfetto, vi aspetto। ਫਿਰ ਤੁਸੀਂ ਕਹਿ ਸਕਦੇ ਹੋ ਮੈਂ ਤੁਹਾਡਾ ਵੇਟ ਕਰਾਂਗੀ ਇਸ ਟਾਈਮ ਤੇ। ਇਸ ਤਰੀਕੇ ਨਾਲ ਤੁਸੀਂ ਗੱਲਬਾਤ ਆਪਣੀ ਕੰਪਲੀਟ ਕਰ ਸਕਦੇ ਹੋ ਤੇ ਲਾਸਟ ਦੇ ਵਿੱਚ ਤੁਸੀਂ ਕਹਿ ਸਕਦੇ ਹੋ ciao ਜਾਂ arrivederci। ਜਦੋਂ ਵੀ ਟੈਕਨੀਕੋ ਤੁਹਾਡੇ ਘਰ ਆਏਗਾ ਤਾਂ ਤੁਹਾਨੂੰ ਕਿਹੜੇ ਕਿਹੜੇ ਫਰਾਜ਼ੀ ਸੁਣਨ ਨੂੰ ਮਿਲ ਸਕਦੇ ਆ। Buongiorno, sono qui per controllare l'aria condizionata. Buongiorno, sono qui per controllare l'aria condizionata. ਮੈਂ ਇੱਥੇ ਆਇਆ ਹਾਂ ਤੁਹਾਡਾ ਏਸੀ ਚੈੱਕ ਕਰਨ ਵਾਸਤੇ। ਤੇ ਤੁਹਾਡੇ ਘਰ ਦੇ ਵਿੱਚ ਐਂਟਰ ਹੋਣ ਤੋਂ ਪਹਿਲਾਂ ਅਗਲਾ ਤੁਹਾਨੂੰ ਪੁੱਛ ਸਕਦਾ ਹੈ permesso, permesso, ਵੀ ਇਜਾਜ਼ਤ ਹੈਗੀ ਆ, ਮੈਂ ਅੰਦਰ ਆ ਸਕਦਾ ਹਾਂ? ਤਾਂ ਤੁਸੀਂ ਕਹਿ ਸਕਦੇ ਹੋ sì, certo, prego, prego, ਵੀ ਹਾਂ ਆ ਜਾਓ, ਬਿਲਕੁਲ ਤੁਹਾਡਾ ਸਵਾਗਤ ਹੈ। ਨੈਕਸਟ ਸਵਾਲ ਅਗਲੇ ਦਾ ਹੋ ਸਕਦਾ ਹੈ qual è il problema, qual è il problema, ਕਿ ਕੀ ਪ੍ਰੋਬਲਮ ਹੈ। ਜਾਂ ਤੁਹਾਨੂੰ ਅਗਲਾ ਪੁੱਛ ਸਕਦਾ ਹੈ che problema hai, che problema hai ਜਾਂ che problema ha, ਕਿ ਕੀ ਪ੍ਰੋਬਲਮ ਹੈ, ਏਅਰ ਕੰਡੀਸ਼ਨਰ ਦੇ ਵਿੱਚ ਕੀ ਪ੍ਰੋਬਲਮ ਹੈਗੀ ਆ। Mi dica, ਵੀ ਮੈਨੂੰ ਦੱਸੋ।
ਸਭ ਤੋਂ ਪਹਿਲਾਂ ਤੁਸੀਂ ਟੈਕਨੀਕੋ ਦਾ ਧੰਨਵਾਦ ਕਰੋਗੇ ਆਉਣ ਦੇ ਲਈ। ਤੁਸੀਂ ਕਹਿ ਸਕਦੇ ਹੋ Grazie per la disponibilità, grazie per la disponibilità। ਫਿਰ ਤੁਸੀਂ ਆਪਣੀ ਪ੍ਰੋਬਲਮ ਦੱਸੋਗੇ। ਜੇ ਤੁਹਾਡਾ ਏਸੀ ਨਹੀਂ ਕੰਮ ਕਰਦਾ, ਤੁਸੀਂ ਕਹਿ ਸਕਦੇ ਹੋ La aria condizionata non funziona, La aria condizionata non funziona। ਜੇ ਤੁਹਾਡਾ ਏਸੀ ਠੰਡਾ ਨਹੀਂ ਕਰਦਾ ਤਾਂ ਤੁਸੀਂ ਕਹਿ ਸਕਦੇ ਹੋ La aria condizionata non raffredda più come prima, non raffredda più come prima, ਕਿ ਜਿਵੇਂ ਇਹ ਪਹਿਲਾਂ ਠੰਡਾ ਕਰਦਾ ਸੀ, ਹੁਣ ਓਨਾ ਠੰਡਾ ਨਹੀਂ ਕਰਦਾ। ਜੇਕਰ ਤੁਹਾਡੇ ਏਸੀ ਦੇ ਵਿੱਚੋਂ ਕੋਈ ਆਵਾਜ਼ ਆਉਂਦੀ ਆ ਤਾਂ ਤੁਸੀਂ ਇਸ ਤਰੀਕੇ ਨਾਲ ਬੋਲ ਸਕਦੇ ਹੋ Quando accendo la aria condizionata fa rumore strano, fa rumore strano। ਜਦੋਂ ਹੀ ਮੈਂ ਏਸੀ ਔਨ ਕਰਦੀ ਹਾਂ ਤਾਂ ਇਹ ਬਹੁਤ ਹੀ ਅਜੀਬ ਤਰ੍ਹਾਂ ਦੀ ਆਵਾਜ਼ ਕਰਦਾ ਆ। ਤਾਂ ਤੁਹਾਨੂੰ ਸੁਣਨ ਨੂੰ ਮਿਲ ਸਕਦਾ ਆ Ok, va bene, posso vederla adesso? ਤਾਂ ਤੁਹਾਨੂੰ ਟੈਕਨੀਕਲ ਕਹਿ ਸਕਦਾ ਹੈ ਕਿ ਓਕੇ, ਠੀਕ ਹੈ, ਮੈਂ ਹੁਣ ਇਸ ਨੂੰ ਦੇਖ ਸਕਦਾ ਹਾਂ। ਤਾਂ ਉਹ ਅਨਦਰ ਫਰਾਜ਼ੇ ਵੀ ਯੂਜ਼ ਕਰ ਸਕਦਾ ਹੈ, ਜਿਵੇਂ Ho bisogno di controllare l'unità interna e quella esterna. Ho bisogno di controllare l'unità interna e quella esterna। ਕਹਿਣ ਦਾ ਭਾਵ ਕਿ ਮੈਨੂੰ ਜ਼ਰੂਰਤ ਹੈ ਚੈੱਕ ਕਰਨ ਦੀ ਯੂਨਿਟ ਅੰਦਰ ਅਤੇ ਬਾਹਰ ਵਾਲੀ ਏਸੀ ਦੀ, ਦੋਨਾਂ ਯੂਨਿਟ ਚੈੱਕ ਕਰਨ ਦੀ ਮੈਨੂੰ ਲੋੜ ਹੈ। ਜੇ ਏਸੀ ਦੇ ਕੰਪਰੈਸਰ ਦੇ ਵਿੱਚ ਕੋਈ ਪ੍ਰੋਬਲਮ ਹੋਈ ਤਾਂ ਤੁਹਾਨੂੰ ਆਹ ਵਾਲਾ ਫਰਾਜ਼ੇ ਸੁਣਨ ਨੂੰ ਮਿਲ ਸਕਦਾ ਆ Sembra che ci sia un problema con il compressore. Sembra che ci sia un problema con il compressore। ਜੇ ਤੁਸੀਂ ਪੁੱਛਣਾ ਚਾਹੁੰਦੇ ਹੋ ਕਿ ਇਸ ਦੀ ਰਿਪੇਅਰ ਨੂੰ ਕਿੰਨਾ ਟਾਈਮ ਲੱਗੇਗਾ ਤਾਂ ਤੁਸੀਂ ਇਸ ਤਰੀਕੇ ਨਾਲ ਪੁੱਛ ਸਕਦੇ ਹੋ Quanto tempo ci vuole la riparazione? Quanto tempo ci vuole la riparazione? ਤੁਹਾਨੂੰ ਜਵਾਬ ਮਿਲ ਸਕਦਾ ਹੈ Ci vuole una ora ਜਾਂ ci vuole circa una ora। ਕੰਮ ਹੋਣ ਤੇ ਟੈਕਨੀਕੋ ਕਹਿ ਸਕਦਾ ਹੈ Siamo a posto, ਕਿ ਕੰਮ ਤੁਹਾਡਾ ਹੋ ਗਿਆ ਹੈ। ਤਾਂ ਤੁਸੀਂ ਜੇ ਪੁੱਛਣਾ ਚਾਹੁੰਦੇ ਹੋ ਕਿ ਕਿੰਨੇ ਪੈਸੇ, ਤਾਂ ਤੁਸੀਂ ਆਹ ਵਾਲਾ ਫਰਾਜ਼ ਯੂਜ਼ ਕਰ ਸਕਦੇ ਹੋ Quanto devo pagare, ਕਿ ਮੈਂ ਤੁਹਾਨੂੰ ਕਿੰਨੇ ਪੈਸੇ ਦੇਵਾਂ ਜਾਂ ਮੈਨੂੰ ਕਿੰਨਾ ਪੈਸੇ ਦੇਣੇ ਚਾਹੀਦੇ ਹਨ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ, ਸ਼ੇਅਰ ਵੀ ਕਰ ਦੇਣਾ ਤੇ ਇੱਕ ਕਮੈਂਟ ਕਰਕੇ।